ਵੀਆਈਪੀ ਠਾਠ ਤੇ, ਜੀ ਹਾਂ, aam aadmi party ਦੇ ਸ਼ਾਹੀ ਠਾਠ ਨਜ਼ਰ ਆ ਰਹੇ ਨੇ। ਕੇਜਰੀਵਾਲ ਦੇ ਵੀਵੀਆਈਪੀ ਦੌਰੇ ਦੇ ਲਈ ਸੇਵਾ ਦੇ ਵਿੱਚ ਲੱਗਿਆ ਨਜ਼ਰ ਆ ਰਿਹਾ ਹੈ ਸਰਕਾਰੀ ਅਮਲਾ। PTC News ਦੇ ਹੱਥ ਵੱਖ-ਵੱਖ ਅਧਿਕਾਰੀਆਂ ਨੂੰ ਦਿੱਤੇ ਗਏ ਆਦੇਸ਼ਾਂ ਦੀ ਕਾਪੀ ਲੱਗੀ ਹੈ। ਸ਼ਾਹੀ ਠਾਠ ਬਾਠ ਵਾਲੇ ਕੇਜਰੀਵਾਲ ਦੀ ਸੇਵਾ ਦੇ ਵਿੱਚ ਪੰਜਾਬ ਦਾ ਸਾਰਾ ਅਮਲਾ ਝੋਕ ਦਿੱਤਾ ਗਿਆ। ਮੋਹਾਲੀ ਦੇ ਕਮਿਸ਼ਨਰ ਵੀਵੀਆਈਪੀ ਹੈਲੀਪੈਡ ਤੇ ਪਾਣੀ ਦੇ ਛਿੜਕਾਅ ਦਾ ਪ੍ਰਬੰਧ ਕਰਨਗੇ। ਕੇਜਰੀਵਾਲ ਦੇ ਰੁਕਣ ਵਾਲੇ ਹੋਟਲ 'ਚ ਸਾਰੀ ਰਾਤ ਪਹਿਰਾ ਦੇਣਗੇ। ਖਰੜ ਮੋਹਾਲੀ ਬਲਾਕ ਦੇ ਨਾਇਬ ਤਹਿਸੀਲਦਾਰ, ਕਾਰਜਕਾਰੀ ਇੰਜੀਨੀਅਰ ਖਿਆਲ ਰੱਖਣਗੇ ਕਿ ਹੋਟਲ ਸਮੇਤ ਮੋਹਾਲੀ ਦੇ ਵਿੱਚ ਇੱਕ ਮਿੰਟ ਵੀ ਬਿਜਲੀ ਨਾ ਜਾਵੇ। ਐਸਪੀ ਮੋਹਾਲੀ ਹੈਲੀਪੈਡ ਵਾਲੀ ਥਾਂ ਤੇ ਮੋਹਾਲੀ ਦੇ ਨਾਇਪਰ ਦੇ ਵਿੱਚ ਸੇਫ ਹਾਊਸ ਬਣਾਉਣਗੇ। ਕੇਜਰੀਵਾਲ ਦੇ ਰੂਟ ਵਾਲੀਆਂ ਸੜਕਾਂ ਤੇ ਕੋਈ ਵੀ ਸੀਵਰ ਦਾ ਪਾਣੀ ਖੜਾ ਨਾ ਹੋਵੇ, ਇਸ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ। ਮੋਹਾਲੀ ਨਾਇਪਰ ਇੰਸਟੀਚਿਊਟ ਤੋਂ ਉੱਡ ਕੇ ਲੁਧਿਆਣਾ ਜਾਵੇਗਾ ਕੇਜਰੀਵਾਲ ਦਾ ਚੌਪਰ। ਇਕੱਤੀ ਮਾਰਚ ਤੋਂ ਤਿੰਨ ਅਪ੍ਰੈਲ ਤੱਕ ਪੰਜਾਬ ਦੇ ਵਿੱਚ ਰਹਿਣਗੇ ਅਰਵਿੰਦ ਕੇਜਰੀਵਾਲ। ਸੋ ਕਿਸ ਢੰਗ ਦੇ ਨਾਲ ਸ਼ਾਹੀ ਠਾਠ ਬਾਠ ਨਜ਼ਰ ਆਣਗੇ, ਅਧਿਕਾਰੀਆਂ ਦਾ ਪੂਰਾ ਅਮਲਾ ਝੋਂਕ ਦਿੱਤਾ ਗਿਆ ਇਸ ਦੇ ਲਈ। ਇਹ ਕਾਪੀ ਇਸ ਗੱਲ ਦੀ ਤਸਦੀਕ ਕਰਦੀ ਹੈ ਕਿ ਕਿਸ ਢੰਗ ਦੇ ਨਾਲ ਅਰਵਿੰਦ ਕੇਜਰੀਵਾਲ ਦਾ ਇਹ ਵੀਵੀਆਈਪੀ ਦੌਰਾ ਰਹਿਣ ਵਾਲਾ ਹੈ। ਐਸਐਸਪੀ ਐਸਏਐਸ ਨਗਰ ਸੁਰੱਖਿਆ ਦੇ ਇੰਤਜ਼ਾਮ ਅਤੇ ਸੇਫ ਹਾਊਸ ਦੀ ਡਿਊਟੀ ਨਿਭਾਉਂਦੇ ਨਜ਼ਰ ਆਣਗੇ। ਇਸ ਦੇ ਨਾਲ ਹੀ ਕਮਿਸ਼ਨਰ ਨਗਰ ਨਿਗਮ ਐਸਏਐਸ ਨਗਰ, ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ ਹੈਲੀਪੈਡ ਤੇ ਸਾਫ਼ ਸਫਾਈ ਰੱਖਣ ਦੀ, ਪਾਣੀ ਦਾ ਛਿੜਕਾਅ ਕਰਨ ਦੀ। ਕਾਰਜਕਾਰੀ ਇੰਜੀਨੀਅਰ ਦੀ ਡਿਊਟੀ ਲਾਈ ਗਈ ਹੈ ਹੈਲੀਪੈਡ ਦਾ ਸੇਫਟੀ ਅਤੇ ਰੈਡੀਨੈਸ ਸਰਟੀਫਿਕੇਟ ਜਾਰੀ ਕਰਨ ਦੀ। ਕਾਰਜਕਾਰੀ ਇੰਜੀਨੀਅਰ ਇਹ ਗੱਲ ਨਿਰਧਾਰਤ ਕਰਨਗੇ, ਯਕੀਨੀ ਬਣਾਉਣਗੇ ਕਿ ਹੈਲੀਪੈਡ ਵਾਲੇ ਸਥਾਨ ਤੇ ਬਿਜਲੀ ਦੀਆਂ ਤਾਰਾਂ ਨਾ ਹੋਣ, ਬਿਜਲੀ ਦੀ ਨਿਰਵਿਘਨ ਸਪਲਾਈ ਬਣੀ ਰਹੇ ਤਾਂ ਜੋ ਕੋਈ ਵੀ ਔਕੜ ਨਾ ਆਵੇ। ਕਾਰਜਕਾਰੀ ਇੰਜੀਨੀਅਰ ਦੀ ਇਹ ਡਿਊਟੀ ਰਹੇਗੀ। ਪੀਐਸਪੀਐਸ ਪੀਸੀਐਲ ਦੇ ਕਾਰਜਕਾਰੀ ਇੰਜੀਨੀਅਰ ਦੀ ਖਾਸ ਤੌਰ ਤੇ ਡਿਊਟੀ ਲਾਈ ਗਈ ਹੈ। ਇਸ ਦੇ ਨਾਲ ਹੀ ਮੋਹਾਲੀ ਐਸਡੀਐਮ ਦੀ ਡਿਊਟੀ ਰਹੇਗੀ ਹੈਲੀਪੈਡ ਤੇ ਜਾ ਕੇ ਰਿਸੀਵ ਕਰਨ ਦੀ, ਹੈਲੀਪੈਡ ਤੇ ਜਾ ਕੇ ਸੀ ਆਫ ਕਰਨ ਦੀ। ਜੀ ਹਾਂ, ਐਸਡੀਐਮ welcome ਕਰਨਗੇ ਤੇ ਟਾਟਾ ਬਾਏ ਬਾਏ ਵੀ ਕਰਨਗੇ। ਇਸ ਦੇ ਨਾਲ ਹੀ ਸਿਵਲ ਸਰਜਨ ਦੀ ਡਿਊਟੀ ਲਾਈ ਗਈ ਹੈ ਮੈਡੀਕਲ ਟੀਮਾਂ, ਐਂਬੂਲੈਂਸ ਅਤੇ ਬਲੱਡ ਗਰੁੱਪ ਦੀ ਪੂਰੀ ਵਿਵਸਥਾ ਬਰਕਰਾਰ ਰੱਖਣ ਦੀ। ਫੂਡ ਚੈੱਕਅਪ ਵੀ ਸਿਵਲ ਸਰਜਨ ਵੱਲੋਂ ਕੀਤਾ ਜਾਵੇਗਾ। ਨਾਇਬ ਤਹਿਸੀਲਦਾਰ ਮੋਹਾਲੀ, ਖਰੜ, ਮਾਜਰੀ ਅਤੇ ਘੜੂਆਂ ਦੇ ਨਾਇਬ ਤਹਿਸੀਲਦਾਰ ਦੀ ਡਿਊਟੀ ਹੋਏਗੀ ਵੀਵੀਆਈਪੀ ਦੀ ਮੌਜੂਦਗੀ ਤੱਕ ਮੋਹਾਲੀ ਕਲੱਬ ਵਿਖੇ ਤੈਨਾਤ ਰਹਿਣਗੇ ਅਤੇ ਡਿਊਟੀ ਮੈਜਿਸਟ੍ਰੇਟ ਹੋਣਗੇ ਇਹ ਨਾਇਬ ਤਹਿਸੀਲਦਾਰ। ਸੋ ਅਫਸਰਾਂ ਦੇ ਲਈ ਇਹ ਖਾਸ ਡਿਊਟੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਦੌਰੇ ਦੇ ਲਈ। ਰਵਿੰਦਰ ਮੀਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ, ਇਸੇ ਖਬਰ ਤੇ ਹੋਰ ਗੱਲਬਾਤ ਲਈ ਸਿੱਧਾ ਰੁਖ ਕਰਾਂਗੇ। ਰਵਿੰਦਰ ਮੀਤ, ਕਈ ਵਾਰ ਵਿਰੋਧੀ ਸਵਾਲ ਚੁੱਕ ਚੁੱਕੇ ਨੇ ਕਿ ਆਖਰਕਾਰ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਹੈ ਕੌਣ? ਸਾਬਕਾ ਮੁੱਖ ਮੰਤਰੀ ਹੈ, ਠੀਕ ਹੈ, ਹੁਣ ਤਾਂ ਉਹ ਵਿਧਾਇਕ ਵੀ ਨਹੀਂ ਰਹੇ, ਪਰ ਜਿਸ ਹਿਸਾਬ ਦੇ ਨਾਲ ਉਹਨਾਂ ਦੀ ਹਸਪਿਟੈਲਿਟੀ ਦੇ ਲਈ ਇਹ ਵੀਵੀਆਈਪੀ ਪ੍ਰਬੰਧ ਵੇਖਣ ਨੂੰ ਮਿਲ ਰਹੇ ਨੇ, ਵਾਕਈ 'ਚ ਹੀ ਵੱਡੇ ਸਵਾਲ ਪੰਜਾਬ ਸਰਕਾਰ ਤੇ ਖੜੇ ਹੁੰਦੇ ਨੇ।
ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾ ਤਾਂ ਐਮਐਲਏ ਨੇ, ਨਾ ਉਹ ਐਮਪੀ ਨੇ, ਨਾ ਰਾਜ ਸਭਾ, ਨਾ ਲੋਕ ਸਭਾ ਤੇ ਨਾ ਹੀ ਉਹ ਵਿਧਾਇਕ ਨੇ, ਨਾ ਹੀ ਉਹਨਾਂ ਤੇ ਕੋਲ ਕੋਈ ਸੰਵਿਧਾਨਿਕ ਅਹੁਦਾ, ਲੇਕਿਨ ਫਿਰ ਵੀ ਉਹਨਾਂ ਦੀ ਠਾਠ ਬਾਠ ਤੁਸੀਂ ਦੇਖੋ। ਮੋਹਾਲੀ ਦੇ ਵਿੱਚ ਉਹ ਆਉਂਦੇ ਨੇ, ਇਕੱਤੀ ਮਾਰਚ ਤੋਂ ਲੈ ਕੇ ਦੋ ਅਪ੍ਰੈਲ ਤੱਕ ਉਹ ਉਹਨਾਂ ਨੇ ਇੱਥੇ ਰਹਿਣਾ ਲੁਧਿਆਣਾ ਤੇ ਮੋਹਾਲੀ ਦੇ ਵਿੱਚ, ਤੇ ਠਾਠ ਬਾਠ ਦੇ ਵਿੱਚ ਉਹਨਾਂ ਦੀ ਦੇਖ ਰੇਖ ਦੇ ਵਿੱਚ ਪੂਰਾ ਪ੍ਰਸ਼ਾਸਨਿਕ ਅਮਲਾ ਲਗਾਇਆ ਗਿਆ। ਮੋਹਾਲੀ ਦੇ ਡੀਸੀ ਤੋਂ ਲੈ ਕੇ ਏਡੀਸੀ ਤੋਂ ਲੈ ਕੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਅਤੇ ਬਾਕੀ ਜਿਹੜੇ ਜਿੰਨੇ ਵੀ ਅਫਸਰ ਹੈਗੇ ਨੇ, ਚਾਹੇ ਉਹ ਪੀਡਬਲਯੂਡੀ ਦੇ ਨੇ, ਚਾਹੇ ਉਹ ਪੀਐਸਪੀਸੀਐਲ ਦੇ ਅਧਿਕਾਰੀ ਨੇ, ਸੀਨੀਅਰ ਅਧਿਕਾਰੀ, ਉਹਨਾਂ ਨੂੰ ਲਗਾ ਦਿੱਤਾ ਗਿਆ ਸੇਵਾ ਦੇ ਵਿੱਚ। ਹੁਣ ਤੁਸੀਂ ਇਹ ਦੇਖੋ ਕਿ ਮੋਹਾਲੀ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਨੇ, ਉਹਨਾਂ ਤੋਂ ਸੇਵਾਵਾਂ ਕੀ ਲਈਆਂ ਜਾ ਰਹੀਆਂ? ਉਹਨਾਂ ਤੋਂ ਸੇਵਾਵਾਂ ਲਈਆਂ ਜਾ ਰਹੀਆਂ ਕਿ ਵੀਵੀਆਈਪੀ ਟਾਇਲਟ ਦਾ ਇੰਤਜ਼ਾਮ ਉਹਨਾਂ ਨੇ ਕਰਨਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਉਹਨਾਂ ਨੇ ਹੈਲੀਪੈਡ ਦੇ ਆਸ-ਪਾਸ ਪਾਣੀ ਦਾ ਛਿੜਕਾਅ ਵੀ ਕਰਾਉਣਾ। ਇਸ ਤਰ੍ਹਾਂ ਦੇ ਤਰੀਕੇ ਦੇ ਪ੍ਰਬੰਧ ਜਿਹੜੇ ਅਫਸਰਾਂ ਤੋਂ ਕਰਵਾਏ ਜਾ ਰਹੇ ਨੇ। ਇਸ ਤੋਂ ਇਲਾਵਾ ਨਾਇਬ ਤਹਿਸੀਲਦਾਰ, ਜਿਨ੍ਹਾਂ ਤੇ ਬੜਾ ਰੌਲਾ ਪੈਂਦਾ, ਨਾਇਬ ਤਹਿਸੀਲਦਾਰਾਂ ਦੀ ਡਿਊਟੀ ਲਗਾਈ ਗਈ ਹੈ, ਚਾਹੇ ਉਹ ਖਰੜ ਬਲਾਕ ਹੋਵੇ, ਮਾਜਰੀ ਬਲਾਕ ਹੋਵੇ ਜਾਂ ਫਿਰ ਮੋਹਾਲੀ ਬਲਾਕ ਹੋਵੇ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਤੁਸੀਂ ਜਿੰਨਾ ਟਾਈਮ ਅਰਵਿੰਦ ਕੇਜਰੀਵਾਲ ਵਾਪਸ ਨਹੀਂ ਜਾਂਦੇ, ਹਾਜ਼ਰੀ ਭਰੋਗੇ ਉੱਥੇ, ਦਿਨ ਰਾਤ ਉੱਥੇ ਰਹਿਣਾ ਪਏਗਾ। ਇਸ ਤਰੀਕੇ ਦੇ ਇੰਤਜ਼ਾਮ ਕੀਤੇ ਗਏ ਨੇ। ਹਾਲਾਂਕਿ ਜਦੋਂ ਨਾਇਬ ਤਹਿਸੀਲਦਾਰ ਕੰਮ ਕਰਨ ਤੋਂ ਕੁਝ ਮਨਾ ਕਰਦੇ ਨੇ, ਰਜਿਸਟਰੀਆਂ ਕਰਨ ਤੋਂ ਮਨਾ ਕਰਦੇ ਨੇ, ਤਾਂ ਦੋ ਸੌ ਪੈਂਤੀ ਤਹਿਸੀਲਦਾਰ ਬਦਲ ਦਿੱਤੇ ਜਾਂਦੇ ਨੇ। ਇਸ ਤਰੀਕੇ ਦੀ ਕਾਰਵਾਈ, ਕਿਉਂਕਿ ਕੰਮ ਨਹੀਂ ਪ੍ਰਭਾਵਿਤ ਹੋਣਾ ਚਾਹੀਦਾ, ਚਾਹੇ ਲੋਕਾਂ ਦਾ ਕੰਮ ਪ੍ਰਭਾਵਿਤ ਅਗਰ ਹੁੰਦਾ ਤਾਂ ਕਾਰਵਾਈ ਨਾਇਬ ਤਹਿਸੀਲਦਾਰਾਂ ਤੇ ਹੋਏਗੀ।
ਬਿਲਕੁਲ
ਇਹ ਗੱਲਬਾਤ ਪਿਛਲੇ ਦਿਨਾਂ ਦੇ ਵਿੱਚ ਹੋਈ, ਲੇਕਿਨ ਹੁਣ ਖੁਦ ਹੀ ਉਹਨਾਂ ਨੂੰ ਵਿਹਲੇ ਕਰਾ ਕੇ ਡਿਊਟੀਆਂ ਤੇ ਲਗਾ ਦਿੱਤਾ ਗਿਆ ਤੇ ਰਾਤ ਭਰ ਉਹਨਾਂ ਨੂੰ ਜਗਾ ਕੇ ਵੀ ਰੱਖਿਆ ਜਾਂਦਾ। ਇਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ।
ਹੂੰ
ਇਸ ਤੋਂ ਇਲਾਵਾ ਤੁਸੀਂ ਦੇਖੋ, ਜਿਹੜੇ ਕਾਰਜਕਾਰੀ ਇੰਜੀਨੀਅਰ ਨੇ, ਉਹਨਾਂ ਦੀ ਵੀ ਡਿਊਟੀ ਲਗਾਈ ਗਈ ਹੈ ਕਿ ਜਿੱਥੋਂ ਜਿੱਥੋਂ ਕੇਜਰੀਵਾਲ ਸਾਹਿਬ ਨੇ ਲੰਘਣਾ, ਉੱਥੇ ਕਿਸੇ ਵੀ ਤਰੀਕੇ ਦੀ ਕੋਈ ਤਾਰ ਜਿਹੜੀ ਆ ਬਾਹਰ ਦਿਖਣੀ ਨਹੀਂ ਚਾਹੀਦੀ ਜਾਂ ਕੋਈ ਕਰੈਕ ਨਹੀਂ ਹੋਣਾ ਚਾਹੀਦਾ, ਕਿਸੇ ਤਰੀਕੇ ਦਾ ਕੋਈ ਤਾਰਾਂ ਦੇ ਵਿੱਚ ਝੋਲਮਾਲ ਨਹੀਂ ਹੋਣਾ ਚਾਹੀਦਾ, ਤਾਂ ਕਿ ਜਿਹੜਾ ਇਸ ਤਰੀਕੇ ਦਾ ਦਾ ਸਰਟੀਫਿਕੇਟ ਵੀ ਜਾਰੀ ਕਰਨਾ ਪਏਗਾ ਕਾਰਜਕਾਰੀ ਇੰਜੀਨੀਅਰ ਨੂੰ।
ਹੂੰ
ਬਾਕੀ ਸਭ ਕੁਝ ਠੀਕ ਹੈ, ਤਾਂ ਕਿ ਅਗਰ ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਜਿਹੜੇ ਵੀ ਅਫਸਰ ਤੋਂ ਗਲਤੀ ਹੋਈ ਤਾਂ ਉਹਦੇ ਤੇ ਕਾਰਵਾਈ ਵੀ ਕੀਤੀ ਜਾ ਸਕੇ। ਇਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖੋ, ਜਿਹੜੀ aam aadmi party ਕਹਿੰਦੀ ਸੀ ਕਿ ਅਸੀਂ ਤਾਂ ਆਮ ਲੋਕ ਹਾਂ, ਉਹ ਹੁਣ ਜਿੰਨੇ ਵੀ ਸੁੱਖ ਸੁਵਿਧਾਵਾਂ ਸਰਕਾਰੀ ਲਈਆਂ ਜਾ ਸਕਦੀਆਂ, ਸਾਰੀਆਂ ਦਾ ਆਨੰਦ ਮਾਣ ਰਹੇ ਨੇ। ਚਾਹੇ ਉਹ ਸਰਕਾਰੀ ਚੌਪਰ ਦੀ ਗੱਲਬਾਤ ਹੋਵੇ, ਮੋਹਾਲੀ ਤੋਂ ਲੁਧਿਆਣਾ ਜਾਣਾ ਤਾਂ ਉਹ ਇਸਤੇਮਾਲ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਜਿਹੜੇ ਹੋਟਲ ਦੇ ਵਿੱਚ, ਨਿੱਜੀ ਹੋਟਲ 'ਚ ਉਹ ਰੁਕ ਰਹੇ ਨੇ, ਉਹਦਾ ਕਮਰੇ ਦਾ ਇੱਕ ਰਾਤ ਦਾ ਕਿਰਾਇਆ ਦਸ ਹਜ਼ਾਰ ਰੁਪਏ ਹੈਗਾ ਤੇ ਇੱਕ ਕਮਰਾ ਵੀ ਬੁੱਕ ਨਹੀਂ ਹੁੰਦਾ, ਕਈ ਕਮਰੇ ਬੁੱਕ ਹੁੰਦੇ ਨੇ।
ਹੂੰ
ਉਹ ਖਰਚਾ ਕਿੱਥੋਂ ਲਿਆ ਗਿਆ, ਸਭ ਤੋਂ ਵੱਡਾ ਇਹ ਸਵਾਲ ਹੈ। ਤੇ ਇਸ ਤਰੀਕੇ ਦੇ ਸਵਾਲ ਜਿਹੜਾ ਲਗਾਤਾਰ ਸਾਹਮਣੇ ਆ ਰਹੇ ਨੇ, ਜਿਹੜੀਆਂ ਅਸੀਂ ਦਸਤਾਵੇਜ਼ਾਂ ਦੀਆਂ ਕਾਪੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ।
ਹੂੰ ਬਿਲਕੁਲ।
ਇਹ ਕਾਪੀਆਂ ਦੇ ਆਧਾਰ ਤੇ ਅਸੀਂ ਕਹਿ ਰਹੇ ਹਾਂ, ਕੋਈ ਅਸੀਂ ਆਪਣੇ ਆਧਾਰ ਤੇ ਕੋਈ ਨਹੀਂ ਕਹਿ ਰਹੇ ਕਿ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਹੈ। ਸਭ ਚੀਜ਼ਾਂ ਡਾਕੂਮੈਂਟ, ਦਸਤਾਵੇਜ਼ਾਂ ਦੇ ਆਧਾਰ ਤੇ ਅਸੀਂ ਗੱਲਬਾਤ ਕਰ ਰਹੇ ਹਾਂ। ਤਾਂ ਇਹ ਦਸਤਾਵੇਜ਼ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੇ ਨੇ ਕਿ ਵੀਵੀਆਈਪੀ ਟ੍ਰੀਟਮੈਂਟ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਚੱਲ ਰਿਹਾ।
ਹੂੰ
ਦਿੱਲੀ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਦੇ ਲਈ ਲਗਾਤਾਰ ਕੁਝ ਕੁਝ ਨਾ ਕੁਝ ਪ੍ਰਬੰਧ ਐਸੇ ਕੀਤੇ ਜਾਂਦੇ ਨੇ ਤਾਂ ਕਿ ਉਹ ਗੁੱਡ ਫੀਲ ਕਰਨ, ਅੱਛਾ ਫੀਲ ਕਰਨ, ਤਾਂ ਕਿ ਇੱਥੇ ਬੈਠੇ ਹੋਏ ਚਾਹੇ ਉਹ ਵਿਧਾਇਕ ਨੇ, ਚਾਹੇ ਉਹ ਕੋਈ ਚੇਅਰਮੈਨ ਹੈ ਜਾਂ ਫਿਰ ਮੰਤਰੀ ਨੇ ਜਾਂ ਫਿਰ ਮੁੱਖ ਮੰਤਰੀ ਨੇ, ਉਹਨਾਂ ਦੀ ਕੁਰਸੀਆਂ ਸੇਫ ਰਹਿਣ।
ਹੂੰ ਹੂੰ ਬਿਲਕੁਲ
ਇਸ ਤਰੀਕੇ ਦੇ ਅਗਰ ਮੋਹਾਲੀ ਐਡਮਿਨਿਸਟ੍ਰੇਸ਼ਨ ਵੱਲੋਂ ਐਲਾਨ ਕੀਤੇ ਜਾਂਦੇ ਨੇ, ਹੁਕਮ ਜਾਰੀ ਕੀਤੇ ਜਾਂਦੇ ਨੇ, ਤਾਂ ਫਿਰ ਇਹ ਆਰਡਰ ਕਿੱਥੋਂ ਆਉਂਦਾ, ਇਹ ਅਸੀਂ ਖੁਦ ਹੀ ਸਮਝ ਸਕਦੇ ਹਾਂ ਕਿ ਕਿੱਥੋਂ ਆਰਡਰ ਆਏ ਹੋਣਗੇ ਤੇ ਕਿੰਨਾ ਵੱਲੋਂ ਜਿਹੜਾ ਹੈਗਾ ਸੇਵਾ ਦੇ ਵਿੱਚ ਪ੍ਰਸ਼ਾਸਨ ਦੇ ਤਮਾਮ ਸੀਨੀਅਰ ਅਫਸਰ ਲਗਾਏ ਜਾ ਰਹੇ ਨੇ।
ਬਿਲਕੁਲ
ਤਾਂ ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਹੁਣ ਕਿ ਅਰਵਿੰਦ ਕੇਜਰੀਵਾਲ ਜਿਹੜੇ ਕਿ ਹਾਲੇ ਤੱਕ ਕੋਈ ਵੀ ਅਹੁਦਾ ਨਹੀਂ ਹੈਗੇ, ਨਾ ਤਾਂ ਉਹ ਐਮਪੀ, ਨਾ ਐਮਐਲਏ, ਨਾ ਕਿਸੇ ਤਰੀਕੇ ਦਾ ਹੋਰ ਸੰਵਿਧਾਨਕ ਅਹੁਦਾ, ਤਾਂ ਫਿਰ ਕਿਸ ਕਪੈਸਿਟੀ।
ਹੂੰ ਬਿਲਕੁਲ ਹੂੰ ਔਰ ਵਾਕਈ ਚ ਰਵਿੰਦਰ, ਬੜਾ ਇੱਕ ਕੰਟਰਾਸਟ ਇੱਥੇ ਵੇਖਣਾ ਜ਼ਰੂਰੀ ਹੈ ਕਿ ਕਿਸ ਢੰਗ ਦੇ ਨਾਲ ਆਮ ਲੋਕਾਂ ਦੇ ਲਈ ਰਾਹ ਦੇ ਵਿੱਚ ਭਾਵੇਂ ਤਾਰਾਂ ਹੋਣ, ਭਾਵੇਂ ਕੂੜਾ ਹੋਵੇ, ਭਾਵੇਂ ਸੀਵਰ ਦਾ ਪਾਣੀ ਹੋਵੇ, ਸਮੱਸਿਆਵਾਂ ਪਤਾ ਹੈ, ਸ਼ਾਇਦ ਸਮੱਸਿਆਵਾਂ ਪਤਾ ਹੈ, ਐਸੇ ਕਰਕੇ ਉਹਨਾਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਡਿਊਟੀਆਂ ਲਾਈਆਂ ਗਈਆਂ ਕਿ ਸੀਵਰ ਦਾ ਪਾਣੀ ਨਹੀਂ ਖੜਾ ਹੋਣਾ ਚਾਹੀਦਾ, ਤਾਰਾਂ ਨਹੀਂ ਹੋਣੀਆਂ ਚਾਹੀਦੀਆਂ। ਵੀਵੀਆਈਪੀ ਟਾਇਲਟ ਦਾ ਪ੍ਰਬੰਧ ਕਮਿਸ਼ਨਰ ਖੁਦ ਕਰਦੇ ਨਜ਼ਰ ਆਣਗੇ। ਵਾਕਈ 'ਚ ਇਹ ਖੁਸ਼ਾਮਦ ਜਿਸ ਢੰਗ ਦੇ ਨਾਲ ਕੀਤੀ ਗਈ, ਆਮ ਲੋਕਾਂ ਦੀ ਦਿੱਕਤਾਂ, ਔਕੜਾਂ, ਪਰੇਸ਼ਾਨੀਆਂ ਅਲਾਇਦਾ ਨੇ, ਉਹ ਅੱਡ ਨੇ, ਪਰ ਆਪਣੇ ਵੀਆਈਪੀ ਦੀ ਖੁਸ਼ਾਮਦ ਅੱਡ ਨਜ਼ਰ ਆਉਂਦੀ ਹੈ। ਅਜਿਹੇ ਵਿੱਚ ਕੀ ਸਮਝਿਆ ਜਾਵੇ? ਮੁੱਖ ਮੰਤਰੀ ਤਾਂ ਕਹਿੰਦੇ ਸੀ ਕਿ ਖਜ਼ਾਨਾ ਜਿਹੜਾ ਅਸੀਂ ਭਰਿਆ ਤਿੰਨ ਸਾਲਾਂ ਤੱਕ, ਮੂੰਹ ਉਹਦਾ ਖੋਲ ਦਿੱਤਾ ਹੈ ਜਨਤਾ ਦੇ ਲਈ। ਇੱਥੇ ਤਾਂ ਲੱਗਦਾ ਹੈ ਜਿਹੜਾ ਐਕਸਚੈਕਰ ਦਾ ਜਿਹੜਾ ਸਾਰਾ ਬਜਟ ਹੈ ਉਹ ਵੀਵੀਆਈਪੀਜ਼ ਦੇ ਲਈ ਉਸ ਖਜ਼ਾਨੇ ਦਾ ਮੂੰਹ ਖੋਲ ਦਿੱਤਾ ਗਿਆ।
ਬਿਲਕੁਲ, ਦੇਖੋ ਲੋਕ ਧਰਨੇ ਪ੍ਰਦਰਸ਼ਨਾਂ ਤੇ ਨੇ, ਕਿਸਾਨ ਦੇਖੋ ਤੁਸੀਂ ਕਿੱਡੇ ਵੱਡੇ ਪੱਧਰ ਦੇ ਉੱਤੇ ਧਰਨੇ ਪ੍ਰਦਰਸ਼ਨਾਂ ਦੇ ਉੱਤੇ ਬੈਠੇ ਹੋਏ ਨੇ, ਲਗਾਤਾਰ ਮੰਗ ਕਰ ਰਹੇ ਨੇ, ਬੜੀਆਂ ਸਾਰੀਆਂ ਮੰਗਾਂ ਪੰਜਾਬ ਸਰਕਾਰ ਦੇ ਨਾਲ ਨੇ ਉਹਨਾਂ ਦੀ, ਪੰਜਾਬ ਦੇ ਖਜ਼ਾਨੇ 'ਚ ਉਹਨਾਂ ਦੇ ਕੰਮ ਹੋਣੇ ਆ, EMPLOYEE union ਕਿੰਨੀਆਂ ਬੈਠੀਆਂ ਹੋਈਆਂ ਨੇ, ਡੀਏ ਦੇ ਪੈਸੇ ਮੰਗ ਰਹੇ ਨੇ, ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ ਮੰਗਾਂ ਨੇ, ਰੋਡਵੇਜ਼ ਦੇ ਵਿੱਚ ਦੇਖ ਲਓ ਕਿੰਨੇ ਮੁਲਾਜ਼ਮ ਸੜਕਾਂ ਦੇ ਉੱਤੇ ਬੈਠੇ ਨੇ, ਉਹਨਾਂ ਨੂੰ ਪੱਕੇ ਕਰਨ ਦੀਆਂ ਮੰਗਾਂ ਨੇ।
ਹੂੰ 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 ਬਿਲਕੁਲ।
ਬਹੁਤ ਸਾਰੇ ਕੰਮ ਐਸੇ ਹੈਗੇ ਨੇ ਜਿਹੜੇ ਪੈਸੇ ਦੇ ਨਾਲ ਹੋਣੇ ਨੇ, ਲੇਕਿਨ ਉਹ ਪੈਸੇ ਨਾਲ ਜਿਹੜੇ ਕੰਮ ਹੋਣੇ ਨੇ ਉਹ ਨਾ ਕਰਕੇ ਵੀਵੀਆਈਪੀ ਟ੍ਰੀਟਮੈਂਟ ਦੇ ਵਿੱਚ ਪੈਸੇ ਕਿਸ ਤਰੀਕੇ ਦੇ ਨਾਲ ਉਡਾਏ ਜਾ ਰਹੇ ਨੇ, ਇਹ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਜਿਹੜੇ ਅਫਸਰਾਂ ਨੂੰ ਦਫ਼ਤਰਾਂ ਦੇ ਵਿੱਚ ਹੋਣਾ ਚਾਹੀਦਾ, ਉੱਥੇ ਬੈਠ ਕੇ ਕੰਮ ਕਰਨਾ ਚਾਹੀਦਾ ਲੋਕਾਂ ਦੇ ਲਈ, ਉਹ ਅਫਸਰ ਵੀਵੀਆਈਪੀ ਡਿਊਟੀਆਂ ਦੇ ਲਈ ਤੁਰੇ ਫਿਰ ਰਹੇ ਨੇ। ਲਗਾ ਕੋਈ ਟਾਇਲਟ ਦਾ ਪ੍ਰਬੰਧ ਕਰ ਰਿਹਾ, ਕੋਈ ਤਾਰਾਂ ਦੇਖ ਰਿਹਾ ਕਿ ਕੋਈ ਤਾਰ ਤਾਂ ਨਹੀਂ ਕੋਈ ਖਰਾਬ, ਕੋਈ ਸੀਵਰੇਜ ਦਾ ਢੱਕਣ ਦੇਖ ਰਿਹਾ ਕਿ ਢੱਕਣ ਤਾਂ ਨਹੀਂ ਕੋਈ ਖੁੱਲਾ ਰਹਿ ਗਿਆ, ਜੇ ਢੱਕਣ ਖੁੱਲਾ ਰਹਿ ਗਿਆ ਤਾਂ ਸਾਡੀ ਕਿਤੇ ਨੌਕਰੀ ਤੇ ਸਵਾਲ ਨਾ ਆ ਜਾਣ। ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ। ਲੇਕਿਨ ਦਾਅਵਿਆਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਦਾਅਵਿਆਂ ਦੇ ਵਿੱਚ ਇਹੀ ਹਰ ਵਾਰ ਕਿਹਾ ਜਾਂਦਾ ਕਿ ਅਸੀਂ ਤਾਂ ਲੋਕਾਂ ਦੇ ਲਈ ਹਾਂ, ਲੋਕਾਂ ਦੇ ਲਈ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਦੀ ਬਿਹਤਰੀ ਦੇ ਲਈ ਅਸੀਂ ਰੰਗਲੇ ਪੰਜਾਬ ਦੇ ਲਈ ਲੜ ਰਹੇ ਹਾਂ, ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਹਿ ਰਹੇ ਨੇ। ਜਦੋਂ ਵੀਵੀਆਈਪੀ ਟ੍ਰੀਟਮੈਂਟ ਦੀ ਗੱਲ ਹੋਵੇ, ਉਦੋਂ ਹਾਲਾਤ ਕੁਝ ਹੋਰ ਹੀ ਦਿਖਦੇ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਬੜੇ ਸਵਾਲ ਨੇ। ਹੁਣ ਇਹ ਦੇਖਣਾ ਹੋਗਾ ਕਿ ਇਹਨਾਂ ਸਵਾਲਾਂ ਦੇ ਜਵਾਬ ਸਰਕਾਰ ਕਿਵੇਂ ਦਿੰਦੀ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ ਕਿ ਲੋਕਾਂ ਦੀ ਸੇਵਾ ਦੇ ਵਿੱਚ ਹੋਣਾ ਚਾਹੀਦਾ, ਉਹ ਪ੍ਰਸ਼ਾਸਨ ਹੁਣ ਲੱਗਿਆ ਹੋਇਆ ਵੀਵੀਆਈਪੀ ਡਿਊਟੀਆਂ ਦੇ ਉੱਤੇ ਅਤੇ ਨਿਭਾ ਰਿਹਾ ਦਿਨ ਰਾਤ ਡਿਊਟੀਆਂ ਅਤੇ ਸੁੱਖ ਸੁਵਿਧਾਵਾਂ ਦਾ ਆਨੰਦ ਦਿੱਲੀ ਦੇ ਜਿਹੜੇ ਤਮਾਮ ਵੱਡੇ ਲੀਡਰ ਨੇ ਉਹਨਾਂ ਨੂੰ ਦਵਾ ਰਿਹਾ।
ਹੂੰ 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 ਬਿਲਕੁਲ, ਔਰ ਨਾਲ ਹੀ ਰਵਿੰਦਰ, ਜਿਸ ਢੰਗ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ, ਉਮੀਦ ਇਹੀ ਕੀਤੀ ਜਾ ਸਕਦੀ ਹੈ ਕਿ ਜਨਤਾ ਵੀ ਅੱਖਾਂ ਖੋਲ ਕੇ ਵੇਖੇ ਕਿ ਵੱਡੇ ਪੱਧਰ ਤੇ ਕਿਸ ਢੰਗ ਦੇ ਨਾਲ ਜਿਹੜੇ ਸੀਨੀਅਰ ਲੈਵਲ ਆਫੀਸਰਸ ਨੇ ਉਹਨਾਂ ਨੂੰ ਕਿਹੜੇ ਕੰਮੀ ਲਾਇਆ ਗਿਆ ਸਰਕਾਰ ਵੱਲੋਂ। ਬੇਸ਼ੁਕਰੀਆ ਫਿਲਹਾਲ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਫਿਲਹਾਲ ਇਹ ਤਸਵੀਰਾਂ ਇੱਕ ਵਾਰ ਮੁੜ ਤੋਂ ਅਸੀਂ ਆਪਣੇ ਦਰਸ਼ਕਾਂ ਨੂੰ ਵਿਖਾ ਰਹੇ ਹਾਂ। ਇਹ ਆਰਡਰ ਕਾਪੀ ਹੈ। ਆਰਡਰ ਕਾਪੀ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਕਮਿਸ਼ਨਰ ਨਗਰ ਨਿਗਮ, ਉਹਨਾਂ ਦੀ ਡਿਊਟੀ ਲਾਈ ਗਈ ਹੈ ਕਿ ਹੈਲੀਪੈਡ ਵਾਲੇ ਸਥਾਨ ਤੇ ਵੀਆਈਪੀ ਟਾਇਲਟ ਮੁਹੱਈਆ ਕਰਵਾਉਣਗੇ। ਇਹ ਇੱਕ ਡਿਊਟੀ ਨਗਰ ਨਿਗਮ ਕਮਿਸ਼ਨਰ ਦੀ ਲਾਈ ਗਈ ਹੈ। ਨਾ ਸਿਰਫ ਨਗਰ ਨਿਗਮ ਕਮਿਸ਼ਨਰ, ਸਗੋਂ ਐਸਡੀਐਮ, ਨਾਇਬ ਤਹਿਸੀਲਦਾਰ, ਅਫਸਰਾਂ ਨੂੰ ਕਿਹੜੇ ਕੰਮੀ ਲਾ ਦਿੱਤਾ ਸਰਕਾਰ ਨੇ, ਵਾਕਈ 'ਚ ਹੀ ਆਪਣੇ ਆਪ ਦੇ ਵਿੱਚ ਸੋਚ ਕੇ ਹੈਰਾਨੀ ਹੁੰਦੀ ਹੈ ਔਰ ਲੰਬੇ ਅਰਸੇ ਤੱਕ ਸ਼ਾਇਦ ਇਹ ਚੀਜ਼ਾਂ ਯਾਦ ਰੱਖੀਆਂ ਜਾਣਗੀਆਂ, ਲੰਬੇ ਸਮੇਂ ਤੱਕ ਚੀਜ਼ਾਂ ਯਾਦ ਰੱਖੀਆਂ ਜਾਣਗੀਆਂ। ਅਫਸਰਾਂ ਵੱਲੋਂ ਵੀ ਉਹਨਾਂ ਦੇ ਜ਼ਿਹਨ ਦੇ ਵਿੱਚ ਰਹੇਗਾ ਕਿ ਸਾਨੂੰ ਕਿਹੜੇ ਕੰਮੀ ਲਾਇਆ ਸੀ ਇਸ ਸਰਕਾਰ ਨੇ। ਇਕੱਤੀ ਮਾਰਚ ਤੋਂ ਤਿੰਨ ਅਪ੍ਰੈਲ ਤੱਕ ਪੰਜਾਬ ਦੌਰਾ, ਕੇਜਰੀਵਾਲ ਦੇ ਵੀਵੀਆਈਪੀ ਦੌਰੇ ਦੇ ਲਈ ਸਰਕਾਰੀ ਅਮਲਾ ਪੂਰੀ ਤਰ੍ਹਾਂ ਝੋਕ ਦਿੱਤਾ ਗਿਆ। ਨਾ ਸਿਰਫ ਝੋਕ ਦਿੱਤਾ ਗਿਆ, ਸਗੋਂ ਖੁਸ਼ਾਮਦ ਦੇ ਵਿੱਚ ਕੋਈ ਵੀ ਕਮੀ ਨਾ ਰਹੇ, ਇਹ ਗੱਲ ਯਕੀਨੀ ਬਣਾਈ ਜਾ ਰਹੀ ਹੈ। PTC News ਦੇ ਹੱਥ ਲੱਗੀ ਵੱਖ-ਵੱਖ ਅਧਿਕਾਰੀਆਂ ਨੂੰ ਦਿੱਤੇ ਗਏ ਆਦੇਸ਼ਾਂ ਦੀ ਐਕਸਕਲੂਸਿਵ ਕਾਪੀ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਸ਼ਾਹੀ ਠਾਠ ਵਾਲੇ ਸ਼ਾਹੀ ਠਾਠ ਬਾਠ ਵਾਲੇ ਕੇਜਰੀਵਾਲ ਦੀ ਸੇਵਾ ਦੇ ਵਿੱਚ, ਖੁਸ਼ਾਮਦ ਦੇ ਵਿੱਚ ਪੰਜਾਬ ਦਾ ਪੂਰਾ ਅਮਲਾ ਲੱਗਾ ਨਜ਼ਰ ਆਏਗਾ।